ਜੀ ਸੀਲ ਮੁਰਗਾ ਹੈ। ਵਾਹ ਜੀ ਵਾਹ, ਇਹਨੂੰ ਕਹਿੰਦੇ ਸੀਲ ਮੁਰਗਾ। ਇਹ ਲੜਾਉਣ ਵਾਸਤੇ ਰੱਖੇ ਜਾਂਦੇ ਆ। ਬਾਈ ਮੈਨੂੰ ਚੱਕ ਕੇ ਸੂਆ ਦਿਖਾਈ ਇਹਦਾ, ਸੂਆ ਦਿਖਾਈਏ ਦਰਸ਼ਕਾਂ ਨੂੰ। ਉਹ ਦੇਖੋ ਪੈਰਾਂ ਦੇ ਕੋਲ ਨਾ ਇਹ ਆ ਹੁੰਦਾ ਹਥਿਆਰ।
ਹਾਂ।
ਵੜਦਾ ਬੁੜਦਾ ਤਾਂ ਨਹੀਂ ਬਸ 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 ਬਸ।
ਨਹੀਂ ਨਹੀਂ।
ਆਹ ਦੇਖੋ, ਇਹ ਚੀਜ਼ ਨੂੰ ਬੋਲਦੇ ਆ। ਆਹ ਦੇਖੋ, ਆਹ ਦੇਖੋ, ਆਹ ਚੀਜ਼ ਆ ਸੂਆ, ਇਹਨੂੰ ਬੋਲਦੇ ਆ ਸੂਆ।
ਹਾਂ।
ਇਹ ਆ ਮੁਰਗੇ ਦਾ ਹਥਿਆਰ।
ਹਾਂਜੀ
ਇਹਦੇ ਨਾਲ ਮੁਰਗਾ ਮਾਰ ਵੀ ਦਿੰਦਾ ਮੁਰਗੇ ਨੂੰ। ਆਹ ਲਿਆ।
ਹਾਂਜੀ ਹਾਂ
ਸੋ ਇਹਨਾਂ ਨੂੰ ਕਹਿੰਦੇ ਸੀਲ ਮੁਰਗੇ
ਕਿੱਥੇ ਕਿੱਥੇ ਚੱਲੇ ਅੱਜ ਲੜਾਉਣ?
ਇਹਨੂੰ ਭੈਰੋ ਮੁੰਨੀਆਂ ਲੈ ਕੇ ਚੱਲੇ ਆ ਜੀ ਦਰਾਹੇ
ਭੈਰੋ ਮੁੰਨੀ।
ਅੱਛਾ ਟੂਰਨਾਮੈਂਟ ਹੁੰਦੇ ਉਹਨਾਂ ਦੇ
ਹਾਂਜੀ।
ਹਾਂਜੀ ਹਾਂ।
ਅੱਛਾ ਕਿੰਨੀ ਕੁ ਵਾਰ ਜਿੱਤਿਆ ਇਹ
ਇਹ ਦੂਸਰੀ ਵਾਰ ਲੈ ਕੇ ਚੱਲੇ ਆ, ਪਹਿਲਾਂ ਤਾਂ ਜਿੱਤ ਗਿਆ ਤਾਂ ਹੁਣ ਦੂਸਰੀ ਵਾਰ ਲੈ ਕੇ ਚੱਲੇ।
ਹਾਂ। ਅੱਛਾ ਕਿਆ ਬਾਤ ਆ ਨਾਂ ਕਿਆ ਮੁਰਗੇ ਦਾ
ਇਹਦਾ ਨਾਂ ਨਹੀਂ ਰੱਖਿਆ ਵਾ ਇਹਨੂੰ ਸਰਗਾ ਕਹਿੰਦੇ ਆ।
ਅੱਛਾ ਕਿਹੜੇ ਪਿੰਡ ਦਾ ਮੁਰਗਾ ਇਹ ਵਾਹ ਜੀ ਵਾਹ ਆ ਜੀ ਇਹਨੂੰ ਬੋਲਦੇ ਆ ਸੀਲ ਮੁਰਗਾ।
ਸਰਡੇ ਦਾ ਹੀ ਹੈ।